ਚਲੋ ਆਪਾਂ ਗੱਲ ਸ਼ੁਰੂ ਤੋਂ ਸ਼ੁਰੂ ਕਰੀਏ। ਪਹਿਲੀ ਰਿਕਾਰਡਿੰਗ ਟਕੂ ਤੇ ਟਕੂਆ ਖੜਕੇ ਹੋਈ ਸੋਨੀਆ ਜੀ ਦੇ ਨਾਲ।
ਜੀ।
ਤੇ ਸੋਨੀਆ ਜੀ ਦੇ ਨਾਲ ਉਹਨਾਂ ਦਾ ਮੇਲ ਕਿਵੇਂ ਹੋਇਆ?
ਸੋਨੀਆ ਜੀ ਦੇ ਨਾਲ ਇਦਾਂ ਮੇਲ ਹੋਇਆ ਜੀ, ਸੁਰਿੰਦਰ ਛਿੰਦਾ ਜੀ ਇਹ ਬਾਹਰ ਚਲੇ ਗਏ ਸੀ ਗੁਲਸ਼ਨ ਕੌਰ ਨੂੰ ਲੈ ਕੇ।
ਹਾਂਜੀ।
ਉਦੋਂ ਛਿੰਦਾ ਜੀ ਦਾ ਸੈੱਟ ਹੁੰਦਾ ਸੀ ਸੋਨੀਆ ਜੀ ਨਾਲ।
ਠੀਕ ਹੈ ਜੀ।
ਸੋਨੀਆ ਨੂੰ ਛੱਡ ਗਏ, ਸਾਨੂੰ ਮੌਕਾ ਮਿਲ ਗਿਆ, ਅਸੀਂ ਚੱਕ ਕੇ ਸੋਨੀਆ ਜੀ ਨਾਲ ਤਿਆਰੀ ਕਰਾ ਕੇ ਰਿਕਾਰਡਿੰਗ ਕਰਾਤੀ। ਛਿੰਦਾ ਬਾਹਰੋਂ ਆਇਆ, ਚਲੋ ਹੁਣ ਤਾਂ ਉਹ ਰੱਬ ਨੂੰ ਪਿਆਰਾ, ਜੇ ਕਦੇ ਜਿੰਦੇ ਹੁੰਦੇ ਭਾਵੇਂ ਉਹ ਵੀ ਮੇਰੇ ਚਾਰ ਬੋਲ ਸੁਣ ਲੈਂਦੇ, ਪਰ ਛਿੰਦੇ ਨੂੰ ਲਾਲ ਮਿਰਚਾਂ ਬਹੁਤ ਲੱਗੀ।
ਅੱਛਾ ਜੀ।
ਹਾਂਜੀ।
ਇਹ ਤਾਂ ਚਲੋ ਜੈਲਸੀ ਹੋਣਾ ਮਨੁੱਖੀ ਸੁਭਾਅ ਦਾ ਹਿੱਸਾ ਆ, ਇੱਕ ਦੂਜੇ ਤੋਂ ਹੈ ਨੀ ਸਾੜਾ ਹੋ ਜਾਂਦਾ ਆ।
ਹਾਂਜੀ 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 ਹਾਂਜੀ।
ਤੇ ਆਪਾਂ ਦੇਖਦੇ ਜੀ ਐਡਾ ਤਕੜਾ ਰਿਕਾਰਡ ਚੱਲਿਆ ਉਹ ਟਕੂਏ ਤੇ ਟਕੂਆ ਖੜਕੇ, ਤੇ ਸਮਾਂ ਕਿ ਉਹ ਜੋੜੀ ਕੰਟੀਨਿਊ ਹੋਣ ਦੀ ਥਾਂ ਜੋੜੀ ਟੁੱਟ ਕਿਉਂ ਗਈ, ਇਹਦੇ ਵਿੱਚ ਤੁਸੀਂ ਕੀ ਕਾਰਨ ਮੰਨਦੇ ਹੋ?
ਜੀ ਜੀ। ਉਹ ਜੋੜੀ ਤਾਂ ਟੁੱਟੀ ਸੀ ਜੀ, ਸਾਨੂੰ ਸੁਰਿੰਦਰ ਸੋਨੀਆ ਜੀ ਦੇ ਜਿਹੜੇ ਘਰ ਵਾਲਾ ਕਸ਼ਮੀਰੀ ਲਾਲ, ਉਹ ਪੈਸੇ ਪੇਮੈਂਟ ਦਿੰਦਾ ਸੀਗਾ।
ਹਾਂਜੀ, ਕਸ਼ਮੀਰੀ ਜੀ।
ਉਹ ਜਿਹੜੀ ਪੇਮੈਂਟ ਖਾੜੇ ਦੀ ਕੀਤੀ ਹੁੰਦੀ ਸੀ, ਇਨਾਮ ਹੁੰਦੇ ਸੀ, ਉਹ ਕਸ਼ਮੀਰੀ ਲਾਲ ਜੀ ਘਰੇ ਲੈ ਜਾਂਦੇ ਸੀ। ਚਮਕੀਲਾ ਜੀ 100 ਰੁਪਇਆ ਦਿੰਦਾ ਸੀ। ਸੈੱਟ ਤਾਂ ਟੁੱਟਿਆ ਸੀਗਾ, ਅਸੀਂ ਕਹਿੰਦੇ ਵੀ ਸਾਡੇ ਪੈਸੇ ਵਧਾ।
ਅੱਛਾ ਜੀ।
ਉਹ ਪੈਸੇ ਨਹੀਂ ਸੀ ਵਧਾਉਂਦਾ ਤੇ ਸੈੱਟ ਟੁੱਟ ਗਿਆ।
ਮਤਲਬ ਲਿਖਦੇ ਚਮਕੀਲਾ ਜੀ, ਤਰਜ਼ਾਂ ਚਮਕੀਲਾ ਜੀ ਬਣਾਦੇ ਤੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਚਮਕੀਲਾ ਜੀ, ਤੇ ਕਮਾਈ ਸਾਰੀ ਕਸ਼ਮੀਰੀ ਲਾਲ ਜੀ ਲੈ ਰਹੇ ਸੀ।
ਬਿਲਕੁਲ ਬਿਲਕੁਲ। ਹਾਂ, ਉਹ ਹਾਂ ਨੋਟਾਂ ਵਾਲਾ ਬੈਗ ਘਰੇ ਕਸ਼ਮੀਰੀ ਲਾਲ ਲੈ ਜਾਂਦਾ ਸੀ।
ਅੱਛਾ, ਇਸ ਵਜ੍ਹਾ ਕਰਕੇ ਇਹ ਜੋੜੀ ਟੁੱਟ ਗਈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਫਿਰ ਬੀਬਾ ਅਮਨਜੋਤ ਕੌਰ ਜੀ, ਉਹਨਾਂ ਦੇ ਨਾਲ ਕਿਵੇਂ ਮੇਲ ਮਿਲਾਪ ਹੋਇਆ?
ਇਹਨਾਂ ਨਾਲ ਮਿਲਾਪ ਹੋਇਆ ਜੀ, ਕਿਉਂਕਿ ਉਦੋਂ ਅਸੀਂ ਕਿਤੇ ਕੁੜੀ ਕੋਈ ਲੈ ਜਾਂਦੇ, ਕਿਤੇ ਕੋਈ ਲੈ ਜਾਂਦੇ ਸੀਗੇ। ਉਦੋਂ ਕੁਲਦੀਪ ਮਾਣਕੀ ਨਾਲ ਅਮਰਜੋਤ ਜਾਂਦੀ ਸੀਗੀ। ਅਮਰਜੋਤ ਦਾ ਮਾਣਕ ਨਾਲ ਸੈੱਟ ਟੁੱਟ ਗਿਆ, ਸਾਨੂੰ ਪਤਾ ਲੱਗ ਗਿਆ ਤੇ ਅਸੀਂ ਫਿਰ ਕੇਸਰ ਸਿੰਘ ਟਿੱਕੀ ਨਾਲ ਸਾਰੇ ਟੀਮ ਨੇ ਸਲਾਹ ਕਰਕੇ ਅਸੀਂ ਅਮਰਜੋਤ ਜੀ ਨਾਲ ਸੈੱਟ ਬਣਾ ਲਿਆ।